ਕਰਮ ਵਾਲੀਆਂ ਤਾਂ ਬਸ ਬਈ ਬਸ, ਛਾਲਾਂ ਨਹੀਂ ਲਾਉਣੀਆਂ, ਅਜੇ ਮੀਂਹ ਨਹੀਂ ਆਉਣਾ।
ਘੁੰਗਰੂ ਛਣਕਾਉਂਦੀ ਆ ਹੈ।
ਮੈਂ ਕਿਹਾ ਵੇਖ ਕਿਉਂ ਕਿਉਂ, ਬਸ ਬਸ, ਇਹ ਤਾਂ ਭੰਗੜਾ ਪਾ ਕੇ ਵਿਖਾਉਂਦੀ ਆ ਵੀ ਮੈਂ ਨੱਚਦੀ ਜਾਊਂਗੀ ਜਿੱਧਰ ਨੂੰ ਜਾਊਂਗੀ।
ਵਾਕਿਆ ਗੱਲ ਸਹੀ ਹੈ ਨਾ, ਵਾਕਿਆ।
ਇਹਨੂੰ ਕਹਿੰਦੇ ਖੁਰਾਕ ਖਵਾਈ। ਬਾਈ ਜਿਹੜੀ ਇਹ ਸੌਂਫ ਵਾਲੀ ਪੰਜੀਰੀ ਖਾਂਦੀਆਂ ਨਾ, ਨੱਚਦੀਆਂ ਤਾਂ ਹੀ ਆ।
ਅੱਛਾ,
ਪੂਰਾ ਭੰਗੜਾ ਪਾਉਂਦੀ ਪੂਰਾ।
ਠੀਕ ਆ।
ਇਹ ਵੇਖ, ਜੇ ਇਹਨੂੰ ਖਵਾਇਆ ਤੇ ਕਹਿੰਦੇ ਹੁੰਦੇ ਨਾ, ਪੁੱਤਰ ਖਵਾਇਆ ਦੱਸਦਾ ਤੇ ਪਸ਼ੂ ਪਾਲਿਆ ਦੱਸਦਾ।
ਨਹੀਂ ਬਾਪੂ, ਕੋਈ ਸ਼ੱਕ ਨਹੀਂ, ਸਹੀ ਗੱਲ ਆ।
ਜੇ ਪੁੱਤਰ ਨੂੰ ਖਵਾਵਾਂਗੇ ਫੇਰ ਹੀ ਕਬੱਡੀ ਖੇਡੂ। ਘਰੇ ਰੱਖਾਂਗੇ ਤੇ ਇੱਕ ਹੋਰ ਲਿਆਂਦੀ ਵੱਡੀ, ਦੋ ਚੋਂ ਜਿਹੜੀ ਮੈਗੀ ਇੱਕ ਵੇਚਾਂਗੇ, ਇੱਕ ਘਰੇ ਰੱਖ ਲਾਂਗੇ।
ਅੱਛਾ
ਉਹਦੀ ਮਾਂ ਇਹਦੀ 16 ਲੀਟਰ ਤੇ ਚੱਲਦੀ, 12 ਤੋਂ ਪਲੱਸ ਚੱਲੀ ਸੀ, 16 ਲੀਟਰ ਤੇ ਦੁੱਧ ਦਿੱਤਾ ਉਹਨੇ।
ਅੱਛਾ ਅੱਛਾ ਅੱਛਾ,
ਇਹਦੀ ਭੈਣ ਇੱਥੇ ਦਾਤੇ ਵਾਲਾ, ਉਹ ਹੁਣ ਹਿਸਾਬ ਲਾ ਲਓ 12-13 ਲੀਟਰ ਹੁਣ ਦੁੱਧ ਦੇਈ ਜਾਂਦੀ ਪਹਿਲੇ ਸੂਏ। ਇਹ ਪਾਸੇ ਖੁੰਝੀ ਹੈ ਤੇ ਦੱਸ ਦੇ।
ਠੀਕ ਆ। ਨਹੀਂ, ਵਾਕਿਆ ਤੇਰੀ ਗੱਲ ਸਹੀ ਆ।
ਫਿਰ ਵੇ ਮਰਜ਼ੀ ਖੜ ਕੇ ਆਰਡਰ ਦੇ।
ਤੇ ਵਾਕਿਆ ਵਾਕਿਆ ਯਾਰ ਸਵਾਦ ਆ ਜਾਂਦਾ, ਜਿਹੜਾ ਲਿਜਾਊਗਾ ਪੈਸੇ ਲਾਇਆਂ ਦਾ ਵੀ ਸਵਾਦ ਆ ਜੂ, ਐ ਪੂਛ ਚੱਕ ਕੇ ਖੜਦੀਆਂ ਕਰਮ ਵਾਲੀਆਂ।
ਥਣ ਵੇਖ ਕੱਲਾ ਕੱਲਾ ਥਣ, ਐ ਆਰਾਮ ਨਾਲ ਥਣ ਦਾ ਵੇ।
ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਪੰਜਾਬੀਓ? ਸੋ ਅੱਜ ਫਿਰ ਆਪਾਂ ਬਾਪੂ ਬੂਰੀਆਂ ਵਾਲੇ ਦੇ ਫਾਰਮ ਤੋਂ ਵੀਡੀਓ ਕਰਨ ਲੱਗੇ ਆ, ਤੇ ਜਿਹਦੇ ਵਿੱਚ ਕੋਈ ਬੂਰੀ ਕੱਟੀ ਨਾ ਹੋਵੇ ਹੋ ਨਹੀਂ ਸਕਦਾ, ਕਿਉਂਕਿ ਬਾਪੂ ਬੂਰੀਆਂ ਦਾ ਸ਼ੌਕੀਨ ਆ, ਕੋਈ ਨਾ ਕੋਈ ਨਗ ਜ਼ਰੂਰ ਬੂਰਾ ਲੈ ਕੇ ਆਉਂਦਾ ਵਾ। ਤੇ ਬੂਰੇ ਵੀ ਇਹੋ ਜਿਹੇ ਹੁੰਦੇ ਆ। ਅੱਜ ਬਾਪੂ ਕਹਿੰਦਾ ਗਰੰਟੀਆਂ ਵਾਲੇ ਬੂਰੇ ਦਿਖਾਉਣੇ ਆ ਕਿ ਜਿਹੜੀ ਕੱਟੀਆਂ ਸਾਰੀਆਂ ਗਰੰਟੀਆਂ ਵਾਲੀਆਂ, ਬਾਪੂ ਕਹਿੰਦਾ ਵੀ ਦੁੱਧ ਦੇਣਗੀਆਂ, ਆਪਣੀ ਫੁੱਲ ਗਰੰਟੀ ਹੋਊਗੀ, ਕਿਉਂਕਿ ਇਹਨਾਂ ਦਾ ਰਿਕਾਰਡ ਬਹੁਤ ਹੀ ਵਧੀਆ ਤੇ ਸਾਫ਼ ਸੁਥਰੇ ਪਸ਼ੂ ਆ। ਆਓ ਆਪਾਂ ਗੱਲਬਾਤ ਕਰਦੇ ਆ ਬਾਪੂ ਨਾਲ ਤੇ ਸਾਰਾ ਨਾਂ ਬਾਅਦ ਐਡਰੈਸ ਲੈ ਕੇ ਦਿੰਨੇ ਆ। ਸੋ ਸਭ ਤੋਂ ਪਹਿਲਾਂ ਐਡਰੈਸ ਪੁੱਛਦੇ ਆ ਆਪਾਂ ਬਾਪੂ ਤੋਂ। ਹਾਂਜੀ ਬਾਪੂ ਜੀ, ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਦਰਸ਼ਕਾਂ ਨੂੰ ਮੈਂ ਫਤਿਹ ਬੁਲਾਉਣਾ ਜਿਹੜੇ ਜਿਹੜੇ ਵੀਡੀਓ ਨਾਲ ਮੇਰੇ ਨਾਲ ਜੁੜੇ ਆ ਤੇ ਮੇਰੇ ਫਾਰਮ ਤੇ ਆਉਂਦੇ ਵੀ ਆ, ਉਹਨਾਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਬਾਪੂ ਜੀ ਆਪਣਾ ਐਡਰੈਸ ਨਾਂ ਦੱਸ ਦਈਏ।
ਮੇਰਾ ਨਾਮ ਹੈਗਾ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਲੱਗਦਾ, ਇੱਧਰ ਫਤਿਹਗੜ੍ਹ ਪੰਜਤੂਰ ਲੱਗਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਬਾਪੂ ਅੱਜ ਫਿਰ ਆਪਾਂ ਤਿੰਨ ਨਗ ਦਿਖਾਉਣੇ ਆ।
ਹਾਂਜੀ ਹਾਂਜੀ, ਆਪਣੇ ਕੋਲ ਤਿੰਨ ਨਗ ਆ, ਹੈਗੇ ਤਾਂ ਚਾਰ ਆ ਤੇ ਤਿੰਨ ਆ, ਮਤਲਬ ਇਹਨਾਂ ਚੋਂ ਇੱਕ, ਦੋ ਚੋਂ ਇੱਕ ਸੇਲ ਕਰਾਂਗੇ, ਝੋਟੀਆਂ ਦੋਵੇਂ ਵਿਖਾ ਦੇਣੀਆਂ ਆਪਾਂ।
ਅੱਛਾ ਅੱਛਾ, ਠੀਕ ਆ ਠੀਕ ਆ।
ਚਾਰ ਨਗ ਆਪਣੇ ਕੋਲੇ ਤੇ ਇਹਨਾਂ ਚੋਂ ਇੱਕ ਸੇਲ ਕਰਾਂਗੇ, ਇੱਕ ਘਰੇ ਰੱਖਾਂਗੇ।
ਕੱਢ ਖਾਂ ਬਾਪੂ ਫਿਰ ਇੱਕ ਨੰਬਰ ਵਾਲੀ ਬਾਹਰ ਗੇੜਾ ਕਢਾਈਏ ਇਹਦਾ ਤੇ ਇਹਦੇ ਬਾਰੇ ਕਰੀਏ ਗੱਲਾਂ ਬਾਤਾਂ।
ਆਹ ਵੇ, ਆਹ ਦੇਖੋ ਜੀ,
ਇਹ ਜਿਹੜੀ ਇੱਕ ਨੰਬਰ ਵਾਲੀ ਕੱਟੀ, ਇਹਦੀ ਉਮਰ ਲਿਹਾਜ਼ਾ ਕਿੰਨੀ ਕੁ ਹੋ ਗਈ ਆ?
ਇਹਦੀ 1.5 ਸਾਲ ਆ।
ਅੱਛਾ, 1.5 ਸਾਲ, ਠੀਕ ਆ।
ਹਾਂਜੀ,
ਤੇ ਬਾਕੀ ਕੱਟ ਕੁੱਟ ਬਹੁਤ ਪਿਆਰਾ ਆ ਗਿਆ ਹੈ।
ਮੈਂ ਕਿਹਾ ਕੱਟ ਵੇਖ, ਟੇਢਾ ਕੱਟ ਵਾ, ਕਿਆ ਬਾਤਾਂ, ਸਿੰਗੀ ਸੋਹਣੀ ਇੱਥੋਂ ਚੱਕੀ ਆਉਂਦੀ ਤਾਂਹ ਨੂੰ, ਤੇ ਚਾਲ ਚੂਲ ਦੇਖ ਕੱਟੀ ਦੀ।
ਅੱਛਾ, ਠੀਕ ਆ। ਸਾਊ ਸਲਾਗਾ ਕਰਮਾਂ ਵਾਲੀ।
ਹਾਂ ਹਾਂ, ਬਹੁਤ ਵਧੀਆ।
ਸੋ ਦੋਸਤੋ ਤੁਸੀਂ ਦੇਖ ਸਕਦੇ ਆ, ਬਾਪੂ ਇਹਨੂੰ ਕਢਾ ਦੇ ਇਹਦਾ ਗੇੜਾ ਚੰਗੀ ਤਰ੍ਹਾਂ।
ਹਾਂਜੀ, ਇਹ ਮੈਂ ਵੈਸੇ ਇੱਕ ਅੱਗੇ ਵੀ ਵੀਡੀਓ ਪਾਈ ਸੀ, ਘਰੇ ਰੱਖੀ ਆ ਸ਼ੌਂਕ ਨਾਲ ਉਦੋਂ ਦਾ, ਅੱਜ ਵੇਖੋ ਇਹਦਾ ਚਿਹਰਾ।
ਅੱਛਾ
ਤੇ ਮੈਂ ਕਿਹਾ ਜੇ ਘਰੇ ਰੱਖਾਂਗੇ ਤੇ ਇੱਕ ਹੋਰ ਲਿਆਂਦੀ ਵੱਡੀ, ਦੋ ਚੋਂ ਜਿਹੜੀ ਮੈਗੀ ਇੱਕ ਵੇਚਾਂਗੇ, ਇੱਕ ਘਰੇ ਰੱਖ ਲਾਂਗੇ।
ਅੱਛਾ, ਠੀਕ ਆ। ਮੰਨ ਲਓ ਦੋਵਾਂ ਚੋਂ ਇੱਕ ਵੇਚਣੀ ਆ।
ਕੱਟੀ ਵੇਖ। ਹਾਂਜੀ ਹਾਂਜੀ, ਇੱਕ ਵੇਚਣੀ ਆਪਾਂ।
ਠੀਕ ਆ।
ਤੇ ਉਹ ਵੀ ਆਪਾਂ ਦਰਸ਼ਕਾਂ ਨੂੰ ਵਿਖਾ ਦਿੰਨੇ ਆ। ਉਹਦੀ ਵੈਸੇ ਅਲੱਗ ਤੋਂ ਵੀਡੀਓ ਬਣਾਵਾਂਗੇ।
ਉਹਦੀ ਵੀਡੀਓ ਆਪਾਂ ਬਾਅਦ ਚ ਬਣਾਏ।
ਬਾਹਲੀ ਚੰਗੀ ਬਾਪੂ ਕੋਲੇ ਆਈ ਆ ਝੋਟੀ ਮੇਲੇ ਵਾਲੀ।
ਬਹੁਤ ਟੌਪ ਦੀ ਆ ਇਹ ਵੀ, ਠੰਡੀ ਸੁਭਾਅ ਦੀ ਆ ਕੱਟੀ, ਬਹੁਤ ਚਾਰੂ।
ਅੱਛਾ, ਅੱਖ ਉੱਖ ਤਾਂ ਬਹੁਤ ਜ਼ਬਰਦਸਤ ਲੱਗੀ ਆ ਤੇ ਕੱਟ ਵੀ ਬੜਾ ਸਿਰਾ ਇਹਦਾ, ਤੇ ਸਕਿਨ ਸਕੂਨ ਕਿਦਾਂ ਪਤਲੀ ਆ।
ਹਾਂਜੀ ਹਾਂਜੀ, ਬਹੁਤ ਸਕਿਨ ਪਤਲੀ, ਅਡਰ ਦੇਖ ਇਹਦਾ ਕਿੱਡਾ ਕੁਆਲਿਟੀ ਵਾਲਾ ਅਡਰ ਲੱਗਾ ਇਹਨੂੰ, ਕੱਲਾ ਕੱਲਾ ਥਣ, ਚਾਰੇ ਪੈਰਾਂ ਤੇ ਜਾਇਜ਼ ਮਾਰ ਕੇ।
ਸੋ ਦੋਸਤੋ ਆਹ ਵੇਖੋ, ਠੀਕ ਆ, ਆਹ ਵੇਖੋ ਅਡਰ ਦੋਸਤੋ ਕਿੱਡਾ ਸਾਫ ਸੁਥਰਾ ਲੱਗਾ ਵਾ, ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ, ਪੂਛ ਬਿਲਕੁਲ ਬਰੀਕ ਆ, ਸਿੰਗਲ ਹੱਡੀ ਦੀ ਆ। ਆਹ ਵੇਖੋ ਕੱਟ ਲੈ ਚੱਲ।
ਸਿੰਗੀ ਵੇਖ ਲੈ, ਇੱਥੋਂ ਚੱਕੀ ਤੁਰੀ ਆਉਂਦੀ, ਹੁਣ ਐ ਇਹਨੇ ਰੁਪਈਆ ਪੈਣਾ ਇਹਦੇ ਵਿੱਚ ਦੀ, ਇੱਥੋਂ ਦੀ ਆ ਦੇ ਐਨ ਕੋਕੇ ਜੜ ਦੇਣੇ ਨੇ।
ਠੀਕ ਆ, ਲੈ ਚੱਲ ਬਾਪੂ। ਠੀਕ ਆ ਬਾਪੂ, ਬੰਨ ਦੇ। ਤੇ
ਬਹੁਤ ਸੋਹਣੀ ਕੱਟੀ ਆ, ਜਿਹੜਾ ਲੈ ਜਾਊਗਾ ਕਰਮ ਵਾਲਾ ਯਾਦ ਕਰੂਗਾ ਵੀ ਵਾਕਿਆ ਹੀ ਕੱਟੀ ਟੌਪ ਦੀ ਆ।
ਠੀਕ ਆ, ਠੀਕ ਆ। ਨਹੀਂ, ਸੀਲ ਸਲਾਗਾ ਪੂਰੀ ਬਾਪੂ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂ ਹਾਂ, ਕੱਟੀ ਜਗਦੀ ਪਈ ਆ, ਜਿੱਦਾਂ ਦੁੱਧ ਤੇ ਮਲਾਈ ਜਗਦੀ ਨਾ, ਐ ਜਗਦੀ ਵੇਖ, ਸਾਂਭਿਆ ਜਗਦੀ ਆ।
ਇਹ ਜਗਦੀ ਆ ਵੇਖੋ। ਠੀਕ ਆ, ਸਾਂਭਿਆ ਜਗਦੀ।
ਹਾਂ, ਮੈਂ ਕਹਿੰਦਾ ਬਹੁਤ ਸੋਹਣੀ ਕੱਟੀ ਯਾਰ।
ਮਿਲਕ ਵੇਨ ਵੀ ਬਹੁਤ ਤਗੜੀ ਦੋਸਤੋ। ਇਹ ਨਾ ਇੱਧਰ ਇੱਕ ਬਹੁਤ ਟੌਪ ਦੀ ਝੋਟੀ ਲਿਆਇਆ ਬਾਪੂ ਦੇ, ਦੋਵਾਂ ਚੋਂ ਇੱਕ ਕਹਿੰਦਾ ਵੇਚਣੀ ਆ, ਇੱਕ ਰੱਖਣੀ ਆ।
ਹਾਂ, ਉਹ ਸੇਲ ਹੋ ਗਈ, ਉਹ ਵੇਚ ਦਿਆਂਗੇ, ਜੇ ਇਹ ਹੋ ਗਈ ਇਹ ਵੇਚ ਦਿਆਂਗੇ। ਉਹ ਵੀ ਨਗੀਨਾ ਹੀ ਲਿਆਂਦਾ ਇੱਕ ਗੁਰਮੁਖ ਬੰਦੇ ਤੋਂ, ਤੁਹਾਨੂੰ ਉਹਦੇ ਬਾਰੇ ਬਾਅਦ ਚ ਦੱਸਾਂਗੇ ਆਪਾਂ, ਪਹਿਲਾਂ ਇਹਨਾਂ ਦੀ ਆਪਾਂ ਦੱਸੀਏ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਇਸ ਤੋਂ ਅੱਗੇ ਜਿਹੜੀ 2 ਨੰਬਰ ਤੇ ਝੋਟੀ ਆ, ਹਾਂ
ਆਹ ਬਾਈ ਬੱਗੀ ਮੁੱਛ ਚ ਆ, ਬਾਰਡਰ ਬੈਲਟ ਦੀ ਕੱਟੀ ਆ ਇਹ ਮਿੱਤਰਾ, ਤੇ ਬੱਗੀ ਮੁੱਛ ਆ, ਵੇਖ ਕਿਆ ਬਾਤਾਂ ਇਹਦਾ।
ਲਿਆ ਤੋਰ ਕੇ ਇੱਧਰ ਨੂੰ। ਹਾਂ ਠੀਕ ਆ।
ਆ ਜਾ।
ਇਹਦਾ ਫਿਰ ਕੀ ਦੁੱਧ ਬਾਅਦ ਮਾਂ ਦਾ ਪਤਾ ਕੁਛ?
ਇਹਦੀ ਮਾਂ ਦਾ ਆਪਾਂ ਪਿੰਡ ਦਾਤੇਵਾਲ ਗਈ ਆ, 16 ਲੀਟਰ ਤੇ ਚੱਲਦੀ, 12 ਤੋਂ ਪਲੱਸ ਚੱਲੀ ਸੀ, 16 ਲੀਟਰ ਤੇ ਦੁੱਧ ਦਿੱਤਾ ਉਹਨੇ।
ਹਾਂ, ਇਹ ਵੀ ਮੇਰੇ ਕੋਲੋਂ। ਅੱਛਾ ਅੱਛਾ ਅੱਛਾ
ਇਹਦੀ ਭੈਣ ਇੱਥੇ ਦਾਤੇਵਾਲ ਆ, ਉਹ ਹੁਣ ਹਿਸਾਬ ਲਾ ਲਓ 12-13 ਲੀਟਰ ਹੁਣ ਦੁੱਧ ਦੇਈ ਜਾਂਦੀ ਪਹਿਲੇ ਸੂਏ ਝੋਟੀ।
ਅੱਛਾ, ਮਾਂ ਦਾ ਦੁੱਧ ਯਾਨੀ ਕਿ 16, ਤੇ ਜਿਹੜੀ ਮੰਨ ਲਓ ਇਹਦੀ ਭੈਣ ਉਹ 12 ਕਿਲੋ ਚੱਲੀ ਜਾਂਦੀ।
ਹਾਂਜੀ ਹਾਂ, ਮਾਂ ਦਾ 16 ਲੀਟਰ ਸੀ ਜਿੱਥੋਂ ਆਈ ਸੀ। ਹਾਂ, 12 ਕਿਲੋ ਤੇ ਦੇਈ ਜਾਂਦੀ ਹੈ। ਪਿੰਡ ਦਾਤੇਵਾਲ ਗਿਆ ਤੇ ਮੁੰਡਾ ਮੇਰੇ ਕੋਲ ਫਾਰਮ ਚੋਂ, ਤੇ ਉਹ ਕਹਿੰਦਾ ਬਾਪੂ ਬਹੁਤ ਬਹੁਤ ਵਧੀਆ ਨਿਕਲੀ ਆ, ਤੇ ਮੈਂ ਉਹ ਉਸੇ ਕਾਪੀ ਲਿਆਂਦੀ, ਮੈਂ ਕਿਹਾ ਵੀ ਵਾਕਿਆ ਹੀ ਇਹ ਲਿਆਉਣੀ ਝੋਟੀ, ਇਹ ਕਰਮਾਂ ਵਾਲੀਆਂ।
ਠੀਕ ਆ। ਅੱਛਾ ਅੱਛਾ, ਠੀਕ ਆ।
ਬੱਗੀ ਮੁੱਛ, ਬੱਗੀ ਮੁੱਛ 'ਚ ਦੁੱਧ ਬਹੁਤ ਦਿੰਦੀ, ਸੀਲ ਬਹੁਤ ਆ ਯਾਰ ਦੇਖ।
ਸੀਲ ਸਲੱਗ ਤਾਂ ਇਹ ਵੀ ਚੰਗੀ ਆ, ਪੂਛ ਚੱਕ ਕੇ ਖੜਦੀ ਕਰਮ ਵਾਲੀ। ਅੱਛਾ ਠੀਕ, ਤੇ ਗਾਰੰਟੀ ਆ ਬਾਪੂ ਜੇ ਮੰਨ ਲਓ ਕੋਈ ਲੈ ਜੇ?
ਹਾਂ ਹਾਂ, ਬਿਲਕੁਲ ਗਾਰੰਟੀ ਹੋਊਗੀ ਦੁੱਧ ਦੀ ਯਾਰ।
ਅੱਛਾ
ਹਾਂ, ਇਹਨਾਂ ਨਾਲ ਦੇਊਗੀ, ਮੇਰੇ ਤੋਂ ਜਿੰਨੇ ਪੈਸੇ ਲਾਏ ਮੈਂ ਸੰਭਾਈ ਦਾ ਵੀ ਰੇਟ ਦਊਂ ਅਗਲੇ ਨੂੰ।
ਅੱਛਾ, ਮੰਨ ਲਓ ਇੰਨੀ ਗਾਰੰਟੀ ਹੈ ਕੱਟੀ ਦੀ।
ਹਾਂ ਵੀ ਮੈਨੂੰ ਦੇ ਜਾਵੇ ਆ। ਹਾਂਜੀ ਹਾਂਜੀ, ਦੇਖ ਬੱਗੀ ਮੁੱਛ ਆ, ਕੱਟੀ ਦਾ ਹਾਈਟ ਵੇਖ ਇਹਦੀ ਕਿੰਨੀ ਆ ਹੁਣੇ।
ਠੀਕ ਆ। ਮੁੱਛ ਆ ਗਈ ਬੱਗੀ। ਠੀਕ ਆ, ਠੀਕ ਆ।
ਸਵਾ ਸਾਲ ਆ।
ਉਮਰ ਕਿੰਨੀ ਹੋਊ ਇਹਦੀ? ਅੱਛਾ, 1.25 ਸਾਲ।
ਹਾਂ, ਇਹਦੀ ਸਵਾ ਸਾਲ ਦੀ ਪਲੀ ਪੂਰੀ ਪਲੀ ਯਾਰ।
ਪਲੀ ਪੂਰੀ ਆ ਹਨਾ।
ਅਡਰ ਉਡਰ ਦੇਖ ਕਿੱਡਾ ਵਧੀਆ ਅਡਰ ਲੱਗਾ ਇਹਨੂੰ।
ਆਰਡਰ ਤਾਂ ਬਾਪੂ ਪੰਡਾ ਬੰਨੀ ਫਿਰਦੀ ਕਰਮ ਵਾਲੀ ਥੱਲੇ।
ਮੈਂ ਵੇਖ ਕਿਧਰ ਕੱਲਾ ਚਾਰ ਚਾਰ ਉਂਗਲਾਂ ਦਾ ਗੈਪ ਆ।
ਅੱਛਾ,
ਇਹ ਅਡਰ ਜਿਵੇਂ ਨਾ ਗੱਬਣ ਦਾ ਹੁੰਦਾ ਕਿ ਨਹੀਂ ਆ ਬਣਿਆ, ਹਾਂ ਗੱਬਣ ਦੀ ਬਣੀ ਹੁੰਦੀ ਤਲੀ ਪੱਟੀ ਵੇਖ,
ਲਿਓਟੀ ਹਨਾ, ਵਾਕਿਆ ਯਾਰ। ਆ ਵੇਖੋ ਦੋਸਤੋ, ਤੇ ਬਟਨ ਵੀ ਆ ਗਏ ਇਹਦੇ ਆਰਡਰ ਤੇ ਉਵੇਂ ਆ ਦੇਖ ਸਕਦੇ ਤੁਸੀਂ।
ਬਟਨ ਬੁਟਨ ਦੇਖੋ ਇਹਦਾ,
ਤੇ
ਐ ਠੰਡੀ ਆ, ਜਿੱਥੇ ਮਰਜੀ ਛੱਡ ਕੇ ਖੜਾ ਰਹਿ ਇਹਨੂੰ ਕਰਮਾਂ ਵਾਲੀ ਨੂੰ।
ਅੱਛਾ, ਠੰਡੀ ਸੀਲ ਆ।
ਹਾਂ ਦੇਖ ਠੰਡੀ ਸੀਲ, ਚਾਰੂ ਚੂਰੂ ਚੰਗੀ ਐ।
ਠੀਕ ਆ, ਲੈ ਆ ਫਿਰ ਬਾਪੂ ਗਾਂ ਬੰਨੀਏ ਇਹਨੂੰ ਕਰਮ ਵਾਲੀ ਨੂੰ।
ਜੇ ਇਹ ਬਾਰਡਰ ਬੈਲਟ ਦਾ ਕਰਮਾਂ ਵਾਲੀਆਂ ਜਿਵੇਂ ਜਿਵੇਂ ਨਾ ਕੱਟੀਆਂ ਬਹੁਤ ਸਾਊ ਸੁਭਾਅ ਦੀਆਂ ਸਾਰੀਆਂ, ਤੇ ਦੁੱਧ ਨੂੰ ਵੀ ਚੰਗੀਆਂ ਨਿਕਲਦੀਆਂ।
ਅੱਛਾ ਅੱਛਾ, ਗਾਰੰਟੀ ਆ ਤੇਰੀ ਕੋਈ ਜੇ ਲੈ ਜੇ ਤਾਂ?
ਹਾਂਜੀ, ਗਾਰੰਟੀ ਪੂਰੀ ਗਾਰੰਟੀ ਦਿਆਂਗੇ ਯਾਰ।
ਅੱਛਾ, ਠੀਕ ਆ।
ਹਾਂ, ਠੰਡੀ ਦੇ ਲੱਤ ਖੜ ਕੇ ਚੋਈ ਜਾਣ ਜੋ ਮਰਜੀ, ਲੱਤ ਨਹੀਂ ਮਾਰੂਗੀ ਜਿਹੜਾ ਇਹ ਰਵਾ, ਕਦੇ ਵੀ ਲੱਤ ਨਹੀਂ ਮਾਰਦੀ ਬਾਲਟੀ 'ਚ।
ਅੱਛਾ ਅੱਛਾ,
ਮੈਂ ਇੱਥੇ ਦਾ ਤਜਰਬਾ ਕਰ ਚੁੱਕਾ ਇਹਨਾਂ ਦਾ।
ਠੀਕ ਆ।
ਐ ਪਹਿਲੇ ਸੂਏ ਵੇਲਾ ਝੋਟੀ ਉਹਨੇ ਭੂਰਾ ਔਲ ਨਹੀਂ ਕੀਤੀ ਬਾਈ ਨੇ, ਮੁੰਡੇ ਨੇ ਫੋਨ ਕੀਤਾ ਸੀ, ਕਹਿੰਦਾ ਬਾਪੂ ਬਹੁਤ ਸੀਲ ਵੀ ਨਿਕਲੀ ਤੇ ਦੁੱਧ ਵੀ ਸਹੀ ਆ।
ਅੱਛਾ ਅੱਛਾ,
ਮੈਂ ਕਿਹਾ ਯਾਰ ਆਪਾਂ ਮਾੜੀ ਲਿਆਉਂਦੇ ਹੀ ਨਹੀਂ।
ਠੀਕ ਆ। ਇਸ ਤੋਂ ਅੱਗੇ ਜਿਹੜੀ ਮੰਨ ਲਓ ਬੂਰੀ ਦਿਖਾਉਣ ਲੱਗਾ।
ਇਹ ਤੋਂ ਅੱਗੇ ਬੂਰੀ ਆ, ਪਹਿਲੀ ਬੂਰੀ ਜਿਹਨੂੰ ਮਹਿੰਦੀ ਬੂਰੀ ਕਹਿੰਦੇ ਆਪਾਂ, ਇਹ ਡੇਅਰੀ ਫਾਰਮ ਦੀ ਆ, ਅੰਮ੍ਰਿਤਸਰ ਏਰੀਏ ਦੀ ਡੇਅਰੀ ਚੋਂ ਲਿਆਂਦੀ ਸੀ ਬੂਰੀ।
ਹਾਂ, ਅੱਛਾ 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 ਅੱਛਾ।
ਤੇ ਇਹ ਵੇਖ ਤੂੰ ਕਿਆ ਬਾਤਾਂ,
ਇੱਕ ਗੱਲ ਆ ਬਾਪੂ ਯਾਰ, ਜਿੰਨੀਆਂ ਵੇਖੀਆਂ ਤੂੰ ਮਾੜਾ ਜਿਹਾ ਪਤੰਦਰਾ ਪਿੰਡੇ ਦੇ ਹੱਥ ਲਾ ਦਿੰਦਾ, ਉਦੋਂ ਹੀ ਪੂਛ ਚੱਕ ਲੈਂਦੀਆਂ
ਮੈਂ ਨਾ ਉੱਥੇ ਹੀ ਐ ਯਾਰ ਕਰਮਾਂ ਵਾਲੀਆਂ ਖੜ ਜਾਂਦੀਆਂ ਐ ਜਿਵੇਂ ਵੇਖ ਚਾਲ ਚੂਲ ਵੇਖ ਇਹਦੀ, ਸਰੀਰ ਵੇਖ ਕਿੱਡਾ ਸੋਹਣਾ ਕੱਟੀ ਦਾ।
ਹੈਂ। ਨਹੀਂ ਕੁਛ ਨਾ ਕੁਛ ਤਾਂ ਤੇਰੇ ਕੋਲੇ ਕੋਈ ਹੈਂ, ਕੋਈ ਗਿੱਦੜ ਸਿੰਘੀ ਹੈਗੀ ਆ ਜਿਹੜੀ ਤੂੰ ਪਹੂ ਨੂੰ ਆਉਂਦਿਆਂ ਸੀਲ ਕਰ ਦੇਣ।
ਇਹ ਗਿੱਦੜ ਸਿੰਘੀ ਕੋਈ ਨਹੀਂ, ਇਹਨੂੰ ਖੁਰਾਕ ਹੀ ਪਾਈ ਜਾ, ਗਿੱਦੜ ਸਿੰਘੀ ਬਣ ਜਾਂਦੀ ਆ।
ਅੱਛਾ ਅੱਛਾ, ਇਹਦੀ ਉਮਰ ਲਿਹਾਜ਼ਾ ਕਿੰਨੀ?
ਉੱਥੇ ਹੀ ਖੜ ਜਾਂਦੀ ਆਰਾਮ ਨਾਲ। ਤੇ ਸੇਵਾ
ਇਹ ਤਾਂ ਬਾਪੂ ਦੁਆਰ ਝੋਟੀ ਬਣੀ ਪਈ ਹਨਾ।
ਇਹ 2 ਸਾਲ ਹੋਣ ਵਾਲੀ ਆ ਇਹਦੀ ਉਮਰ।
ਅੱਛਾ, ਤੇ ਹੀਟ ਹੂਟ ਇਹਨੇ ਕੱਢੀ ਕੋਈ ਕਿ ਨਹੀਂ?
ਹਾਂ, ਦੁਆੜ ਬਣੀ ਆ। ਨਹੀਂ, ਇਹ ਕੱਚੀ ਤਾਰਾਂ ਤੇ ਕੱਢੀ ਇੱਕੋ ਹੀਟ ਹਜੇ, ਦੂਜੀ ਤੇ ਆਪਾਂ ਇਹਨੂੰ ਦੱਸਾਂਗੇ ਭਰਾਵਾਂ ਦਾ, ਠੀਕ ਆ।
ਅੱਛਾ ਅੱਛਾ, ਠੀਕ।
ਹਾਂਜੀ, ਕੱਚੀਆਂ ਤਾਰਾਂ ਹਜੇ ਕੱਢੀਆਂ ਇਹਨੇ ਪਹਿਲੀਆਂ।
ਅੱਛਾ ਅੱਛਾ,
ਦੇਖ ਤੂੰ ਚਾਲ ਚੂਲ ਵੇਖ ਇਹਦੀ, ਝੋਲੀ ਵੇਖ।
ਨਹੀਂ ਬਾਕੀ
ਇਹ ਬੂਰੀ ਨਾ ਮਹਿੰਦੀ ਬੂਰੀ ਵੱਜਦੀ ਆ, ਪਹਿਲੀਆਂ ਬੂਰੀਆਂ ਸੀਗੀਆਂ।
ਜਿਹੜੀਆਂ ਪਹਿਲੀਆਂ ਬੂਰੀਆਂ ਸੀ। ਅੱਛਾ,
ਕਰਮਾਂ ਵਾਲੀ ਪੂਲੀ ਪਲੀ ਆ, ਵੇ ਆੜਤੀਆਂ ਦੇ ਸਰਾਣੇ ਵਰਗੀ ਆ, ਕਿਸੇ ਪਾਸੇ ਖੁੰਝੀ ਆ ਤਾਂ ਦੱਸ ਦੇ।
ਠੀਕ ਆ। ਨਹੀਂ ਵਾਕਿਆ ਤੇਰੀ ਗੱਲ ਸਹੀ ਆ।
ਇਹ ਵੇ ਅਟਰ ਕੁਆਲਿਟੀ ਵੇਖ ਇਹਦੀ, ਖੜ ਕੇ ਜਿੱਦਾਂ ਮਰਜੀ ਅਟਰ ਦਿਖਾਉਣੇ ਯਾਰ, ਲੈ ਜਿਵੇਂ ਮਰਜੀ ਖੜ ਕੇ ਅਟਰ ਦੇ।
ਤੇ ਵਾਕਿਆ ਸੀਲ ਸਲਾਗੇ ਵੀ ਚੰਗੀ ਆ। ਆਰਡਰ ਵਿਖਾ ਦਈਏ। ਲੈ ਵਾਕਿਆ ਯਾਰ ਸਵਾਦ ਆ ਜਾਂਦਾ, ਜਿਹੜਾ ਲਿਜਾਊਗਾ ਪੈਸੇ ਲਾਇਆਂ ਦਾ ਵੀ ਸਵਾਦ ਆ ਜੂ।
ਥਣ ਵੇਖ ਕੱਲਾ ਕੱਲਾ ਥਣ,
ਐ ਪੂਛ ਚੱਕ ਕੇ ਖੜਦੀਆਂ ਕਰਮ ਵਾਲੀਆਂ।
ਐ ਆਰਾਮ ਨਾਲ ਥਣ ਦਾ ਵੇ।
ਨਹੀਂ ਝੋਲੀ ਇਹਦੀ ਵੀ ਬਹੁਤ ਚੰਗੀ ਆ।
ਝੋਲੀ ਬਹੁਤ ਸੋਹਣੀ ਹੈ ਕਰਮ ਵਾਲੀ ਦੀ, ਥਣ ਬਹੁਤ ਵਧੀਆ, ਕੋਈ ਚੋਭਾ ਨਹੀਂ ਲੱਗਾ ਨਾਲ।
ਤੇ ਸਾਊ ਸਲੱਗ ਜਿਹੜੀ, ਅੱਛਾ ਸਾਊ ਸਲੱਗ ਵਾਲੀ ਆ।
ਹਾਂ, ਤੇ ਸਿੰਗ ਬਹੁਤ ਸੋਹਣਾ ਲੱਗਾ, ਇੱਥੋਂ ਚੱਕਿਆ ਸਿੰਗ ਨੇ ਇੱਥੇ ਲੈ ਆਉਣਾ ਬਸ ਆਵੇ।
ਠੀਕ ਆ। ਨਹੀਂ ਵਾਕਿਆ ਸਿੰਘ ਜਮਾ ਕੁੰਡਾ ਲੈ ਚੱਲੀ ਆਉਣ ਨੂੰ,
ਤੇ ਬਾਕੀ ਤੁਸੀਂ ਵੇਖ ਲੈਣੀ। ਇਹ ਬੂਰੀਆਂ ਤਾਂ ਕਰਮਾਂ ਵਾਲੀਆਂ ਜਿੱਥੇ ਜਾਂਦੀਆਂ ਕਰਮਾਂ ਵਾਲੀਆਂ ਤਾਂ ਬਸ ਬਈ ਬਸ, ਛਾਲਾਂ ਨਹੀਂ ਲਾਉਣੀਆਂ ਅਜੇ ਮੀਂਹ ਨਹੀਂ ਆਉਣਾ।
ਘੁੰਗਰੂ ਛਣਕਾਉਂਦੀ ਆ। ਹੈ
ਮੈਂ ਕਿਹਾ ਵੇਖ ਕਿਉਂ ਕਿਉਂ, ਬਸ ਬਸ, ਇਹ ਤਾਂ ਭੰਗੜਾ ਪਾ ਕੇ ਵਿਖਾਉਂਦੀ ਆ ਵੀ ਮੈਂ ਨੱਚਦੀ ਜਾਊਂਗੀ ਜਿੱਧਰ ਨੂੰ ਜਾਊਂਗੀ।
ਵਾਕਿਆ ਗੱਲ ਸਹੀ ਆ ਨਾ
ਇਹਨੂੰ ਕਹਿੰਦੇ ਖੁਰਾਕ ਖਵਾਈ ਬਈ, ਜਿਹੜੀ ਇਹ ਸੌਂਫ ਵਾਲੀ ਪੰਜੀਰੀ ਖਾਂਦੀਆਂ ਨਾ, ਨੱਚਦੀਆਂ ਤਾਂ ਹੀ ਆ, ਪੂਰਾ ਭੰਗੜਾ ਪਾਉਂਦੀ ਪੂਰਾ।
ਵਾਕਿਆ। ਅੱਛਾ, ਠੀਕ ਆ।
ਇਹ ਵੇ ਜੇ ਖਵਾਇਆ ਤੇ ਕਹਿੰਦੇ ਹੁੰਦੇ ਨਾ ਪੁੱਤਰ ਖਵਾਇਆ ਦੱਸਦਾ ਤੇ ਪਸ਼ੂ ਪਾਲਿਆ ਦੱਸਦਾ।
ਨਹੀਂ ਬਾਪੂ ਕੋਈ ਸ਼ੱਕ ਨਹੀਂ, ਸਹੀ ਗੱਲ ਆ,
ਜੇ ਪੁੱਤਰ ਨੂੰ ਖਵਾਵਾਂਗੇ ਫੇਰ ਹੀ ਕਬੱਡੀ ਖੇਡੂ, ਇਹਨੂੰ ਆਪਾਂ ਖਵਾਵਾਂਗੇ ਤੇ ਕਰਮ ਵਾਲੀਆਂ ਦੁੱਧ ਦੇਣਗੀਆਂ।
ਸਹੀ ਗੱਲ ਆ, ਬਿਲਕੁਲ। ਨਹੀਂ ਬਾਪੂ ਕੋਈ ਸ਼ੱਕ ਨਹੀਂ, ਝੋਟੀਆਂ ਤੇਰੀਆਂ ਸਾਰੀਆਂ ਹੀ ਸਿਰਾ ਵਾ, ਸੋਹਣੀਆਂ, ਮਾਲਕ ਰੰਗ ਭਾਗ ਲਾਵੇ ਫਾਰਮ ਤੇ।
ਹਾਂਜੀ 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 ਹਾਂਜੀ। ਹਾਂ ਯਾਰ ਆਪਾਂ ਮਾੜਾ ਲਿਆਉਂਦੇ ਹੀ ਨਹੀਂ।
ਤੇ ਠੀਕ ਆ, ਬਾਕੀ ਗਾਰੰਟੀ ਦੇ ਵੀ ਜੇ ਕੋਈ ਜਾਣਾ ਚਾਹਵੇ ਤੇ ਲਿਜਾ ਸਕਦਾ।
ਹਾਂਜੀ ਹਾਂ, ਗਾਰੰਟੀ ਵੀ ਦਿਆਂਗੇ ਯਾਰ, ਗਾਰੰਟੀ ਫੁੱਲ ਆ।
ਠੀਕ। ਤੇ ਬਾਪੂ ਫਿਰ ਇਹਨਾਂ ਦਾ ਹੁਣ ਮੁੱਲ ਤੇ ਗੱਲ ਨਿਬੜਨੀ, ਬੂਰੀ ਦਾ ਕੀ ਕਰਦਾ ਪਿਆ ਮੁੱਲ ਫਿਰ?
ਇਹਦਾ ਆਪਾਂ 47,000 ਰੁਪਇਆ ਕਰਦੇ ਹਾਂ, ਮਾਨਤਾਨ ਮੌਕੇ ਤੇ ਕਰ ਦਿਆਂਗੇ।
47,000। ਕੋਈ ਪਿਆਰ ਮੁਹੱਬਤ? ਠੀਕ ਆ। ਤੇ ਜਿਹੜੀ ਇੱਧਰਲੀ ਆਹ?
ਇਹਦਾ ਆਪਾਂ ਕਰਦੇ ਹਾਂ 35।
ਹਾਂ, 35 ਨਾ ਕਰੀਏ, ਥੋੜਾ ਹਿਸਾਬ ਕਿਤਾਬ ਕਰ ਲਈਏ।
ਇਹ 32 ਕਰ ਦਈਏ ਫਿਰ।
ਹੈਂ?
32 ਕਰ।
ਇੱਕੋ ਗੱਲ ਦੱਸ ਦੇ ਬਾ, ਇੰਨੇ ਦੀ ਦੇ ਦੇਣੀ ਆ।
32 ਦੀ ਦੇ ਦਿਆਂਗੇ ਯਾਰ।
ਹੈਂ?
32 ਦੀ।
ਚਲੋ ਠੀਕ ਆ।
ਹਾਂ, ਮਾਨ ਤਾਨ ਕਰ ਦਿਆਂਗੇ ਮੌਕੇ ਤੋਂ, ਦੂਰੋਂ ਆਊਗਾ ਸੱਜਣ ਮਿੱਤਰ, ਮਾਨ ਤਾਨ ਕਰ ਦਿਆਂਗੇ ਯਾਰ, ਫੁੱਲ ਕਰ ਦਿਆਂਗੇ ਮਾਨ ਤਾਨ।
32 ਚੋਂ ਕਰ ਦੇਂਗਾ ਕੋਈ ਮਾਨਤਾਨ? ਚੱਲ ਚੱਲ ਠੀਕ ਆ।
ਅੱਗੇ ਵੀ ਆਪਾਂ ਮਾਨ ਤਾਨ ਫੁੱਲ ਕਰ ਦਈਦਾ ਯਾਰ।
ਤੇ ਇਹਦਾ ਫਿਰ ਦੱਸਣਾ ਕਿ ਨਹੀਂ?
ਇਹਦਾ ਫੋਨ ਤੇ ਦੱਸਾਂਗੇ, ਕਿਉਂਕਿ ਇਹਦੇ 'ਚ ਪਤਾ ਨਹੀਂ ਉਹ ਲੈ ਲੈਣੀ ਕਿ ਆਹ ਲੈ ਲੈਣੀ, ਫਿਰ ਦੋਵਾਂ ਦਾ ਇੱਕੋ ਦੱਸਾਂਗੇ।
ਅੱਛਾ, ਮੰਨ ਲਓ ਇਹ
ਜੋ ਵੱਡੀ ਝੋਟੀ ਨੂੰ ਕੋਈ ਸ਼ੌਂਕੀਆ ਵੀਰ ਨੇ ਪੈਣਾ, ਵੱਡੀ ਨੂੰ ਲੈ ਜਾਣਾ ਕਿ ਇਹਨੂੰ ਲੈ ਜਾਣਾ, ਇੱਕ ਦੇਣੀ ਇਹਨਾਂ ਚੋਂ ਇੱਕ ਰੱਖ ਲਾਂਗੇ ਆਪਾਂ।
ਠੀਕ ਆ, ਠੀਕ ਠੀਕ ਆ, ਠੀਕ, ਇੱਕ ਦੇ ਦੇਣੀ ਆ। ਲਓ ਵੀ ਦੋਸਤੋ, ਇਹ ਸੀਗੀ ਬਾਪੂ ਦੇ ਫਾਰਮ ਦੇ ਉੱਪਰੋਂ ਵੀਡੀਓ ਅੱਜ ਬਣਾਈ, ਤਿੰਨ ਪਸ਼ੂ ਸੀਗੇ ਤੇ ਆ ਵੀ ਕੱਟੀ ਕਹਿੰਦੀ ਆ ਮੈਨੂੰ ਛੱਡ ਕੇ ਨਾ ਜਾ, ਇੰਨੀ ਕੁ ਪਤਲੀ ਆ, ਬਰੀਡ ਆ।
ਹਾਂਜੀ ਹਾਂਜੀ। ਬਹੁਤ ਪਤਲੇ ਪਿੰਡੇ ਦੀ ਯਾਰ ਕੱਟੀ ਆ, ਟੇਢਾ ਕੱਟ, ਮਣਕਣੀ ਅੱਖ, ਤੇ ਲੈ ਜਾਓ ਫਟਾਫਟ।
ਠੀਕ ਆ।
ਵੇਖ ਇੱਧਰ ਇਹਦੀ ਸੁੰਦਰੀ, ਇਹ ਮੁੰਦਰੀ ਸੀ ਕਿ ਇਹਦੀ ਮਾਂ ਵਾਕਿਆ ਹੀ ਮੁੰਦਰੀ ਸੀ ਤੇ ਮੁੰਦਰੀ ਦਾ ਕੱਟ ਵੇਖ, ਬਾਕੀ ਦਰਸ਼ਕਾਂ ਨੇ ਦੇਖ ਹੀ ਲੈਣਾ।
ਨਹੀਂ ਵਾਕਿਆ ਹੀਰਾ ਹੀ ਆ, ਹੀਰਾ ਹੀ ਆ। ਤੇ ਆ ਵੀ ਝੋਟੀ ਦਾ ਇੱਧਰ ਨੂੰ ਮੂੰਹ।
ਟੇਢਾ ਕੱਟ ਤਲਾਣੇ ਘਰਾਣੇ ਦਾ ਹੀ ਹੁੰਦਾ।
ਬਿਲਕੁਲ। ਇਹਦੀ ਵੀ ਮਾੜੀ ਜਿਹੀ ਐ ਨੂੰ ਬੂਥੀ ਕਰ ਦੋ ਝੋਟੀ, ਇਹ ਵੀ ਬਹੁਤ ਸਾਊ ਸਲਾ
ਲਓ ਜੀ, ਆ ਵੀ ਵੇਖ ਗਾਲੇ ਪਈਆਂ ਕਰਮਾਂ ਵਾਲੀਆਂ, ਟੌਰ ਦੀ ਬੂਥੀ ਵੇਖ,
ਯਾਰ। ਹੋਰ ਜੋ ਮਰਜ਼ੀ ਆ, ਦੁੱਧ ਭਲਾ ਦੀ ਬਾਪੂ ਕਿਲੋ ਭਲਾ ਘੱਟ ਦੇਣ ਭਲਾ ਵੱਧ ਦੇਣ, ਪਰ ਜਿਹੜਾ ਇਹ ਬਲੱਡ ਨਹੀਂ ਮਿਲਦਾ, ਸੀਲ ਵਾਲਾ ਬਲੱਡ ਨਹੀਂ ਮਿਲਦਾ।
ਜਿੱਧਰ ਨੂੰ ਮਰਜ਼ੀ ਫੜ ਕੇ ਮੋੜ ਲੈ ਇਹਨਾਂ ਨੂੰ। ਹਾਂ, ਸੀਲ ਬਹੁਤ ਆ ਯਾਰ, ਨਹੀਂ ਮਿਲਦਾ।
ਦੁਨੀਆ ਬਹੁਤ ਰੁਪਈਏ ਚੱਕ ਚੱਕ ਭੱਜੀ ਫਿਰਦੀ ਆ।
ਬਲੱਡ ਠੰਡਾ ਹੀ ਲਿਆਉਣਾ ਮੈਂ, ਮੇਰੇ ਬਾਂਹ ਬਾਬੇ ਨਾਨਕ ਦੀ ਕਿਰਪਾ।
ਹਾਂ, ਨਹੀਂ ਨਹੀਂ, ਸੀਲ ਆ ਮਾਲਕ।
ਹਾਂ,
ਬਾਕੀ ਤੇਰੇ ਫਾਰਮ ਤੋਂ ਗਈਆਂ ਝੋਟੀਆਂ ਨੇ ਦੁੱਧ ਵੀ ਦਿੱਤਾ।
ਬਹੁਤ ਗਈਆਂ ਮੈਨੂੰ ਯਾਰ ਕਿਤੇ ਲਾਮਾ, ਮੈਨੂੰ ਖੁਸ਼ੀ ਆ ਜਿੰਨਾ ਵੀ ਪਾਲੀਆਂ ਵਧਾਈ ਦਿੱਤੀ ਆ ਵੀ ਬਾਪੂ ਆ ਇੰਨੇ ਲੀਟਰ ਤੇ ਚੱਲੀ ਜਾਂਦੀ ਆ, ਇੰਨੇ ਤੇ ਚੱਲੀ ਜਾਂਦੀ ਆ।
ਨਹੀਂ ਨਹੀਂ, ਵਧੀਆ, ਠੀਕ ਆ।
ਤੇ ਆਪਾਂ ਉਹ ਵੀ ਮੇਰੇ ਕੋਲੋਂ ਝੋਟੀ ਜਾਂਦੀਆਂ ਵਾ, ਮੈਂ ਵੀ ਲੈ ਆਉਣਾ ਸੱਜਣ ਬੇਲੀ ਤੋਂ, ਜਿਹੜੀ ਮੇਰੇ ਕੋਲ ਜਾ ਵੜਦੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਜਿਹੜੀ ਆਈ ਆ।
ਹਾਂ, ਅੱਛਾ, ਠੀਕ ਆ, ਠੀਕ ਆ। ਮਤਲਬ ਤੁਹਾਡੇ ਤੋਂ ਗਈ ਸੀ ਵੇਖ ਕੇ ਤੇ ਤੁਸੀਂ ਫਿਰ ਵਾਪਸ।
ਹਾਂਜੀ ਹਾਂਜੀ, ਤੇ ਉਹਦੇ ਘਰੇ ਉਹਨੇ ਇੰਨਾ ਕੁ ਭਾਗ ਲਾਇਆ ਕਿ ਉਹਦਾ ਬਾਹਰਲਾ ਵੀਜ਼ਾ ਲੱਗ ਗਿਆ ਤੇ ਉਹਨੇ ਮੈਨੂੰ ਸੱਦਿਆ, ਬਾਪੂ ਝੋਟੀ ਤੇਰੀ ਵੇਚਣੀ। ਮੈਂ ਕਿਹਾ ਖੜ ਜਾ, ਮੈਂ ਆ ਰਿਹਾ।
ਠੀਕ ਆ, ਠੀਕ ਆ,
ਤੇ ਆਪਾਂ ਮੂੰਹ ਮੰਗੇ ਰੁਪਈਏ ਦੇ ਕੇ ਝੋਟੀ ਲਿਆਏ, ਉਹਨੂੰ ਪੁੱਛ ਵੀ ਸਕਦੇ ਆਪਾਂ।
ਠੀਕ ਆ, ਠੀਕ ਆ।
ਹਾਂਜੀ,
ਸੋ ਦੋਸਤੋ, ਇਹ ਸੀ ਬਾਪੂ ਦੇ ਫਾਰਮ ਤੇ ਨਗੀਨੇ, ਤੇ ਬਾਪੂ ਨਾਲ ਕਰ ਲਿਓ ਸੰਪਰਕ। ਜੇ ਕਿਸੇ ਨੂੰ ਚੰਗੀਆਂ ਲੱਗੀਆਂ ਤਾਂ ਖਰੀਦ ਲਿਓ ਦੋਸਤੋ, ਜੇ ਕਿਸੇ ਨੂੰ ਕੋਈ ਕਮੀਆਂ ਪੇਸ਼ੀਆਂ ਲੱਗੀਆਂ ਤਾਂ ਦੋਸਤੋ ਮਾਫ ਕਰਨਾ।
ਹਾਂ ਜ਼ਰੂਰ ਦੱਸ ਦਿਓ ਕਮੀ ਪੇਸ਼ੀ, ਮੈਨੂੰ ਦੱਸੋ ਬਾਪੂ ਆਹ ਕਮੀ ਪੇਸ਼ੀ ਆ, ਮੈਂ ਤੁਹਾਡੀ ਕਮੀ ਪੇਸ਼ੀ ਪੂਰੀ ਕਰੂੰਗਾ।
ਠੀਕ ਆ, ਠੀਕ ਆ।
ਹਾਂਜੀ।
ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।